ਮੈਨੂੰ ਇਹ ਜਨਮ ਮਿਲਿਆ, ਕਿਉਂ ਮਿਲਿਆ? ਮੈਂ ਕਾਰਜ ਹੀ ਐਸਾ ਮਨ ਦੇ ਵਿੱਚ ਧਾਰਨ ਕਰ ਲਿਆ, ਮੈਨੂੰ ਹੰਕਾਰ ਆ ਗਿਆ। ਹੰਕਾਰ ਦੇ ਕਈ ਰੂਪ ਆ, ਕਿਸੇ ਨੂੰ ਧਨ ਦਾ ਹੈ, ਕਿਸੇ ਨੂੰ ਸੋਹਣੇ ਤਨ ਦਾ ਹੈ, ਕਿਸੇ ਨੂੰ ਆਪਣੇ ਗਾਉਣ ਦਾ ਹੈ, ਕਿਸੇ ਨੂੰ ਵਜਾਉਣ ਦਾ ਹੈ। ਬੜੀ ਤਰ੍ਹਾਂ ਦਾ ਹੰਕਾਰ ਆ, ਕਿਸੇ ਨੂੰ ਵਿਦਿਆ ਦਾ ਹੈ। ਕਿਸੇ ਵੀ ਤਰੀਕੇ ਦੇ ਨਾਲ ਇਹ ਆ ਸਕਦਾ। ਕਈ ਵਾਰੀ ਬੰਦਾ ਕਹਿੰਦਾ ਕਿ ਮੈਂ ਬਚਿਆ, ਪਰ ਇਹ ਬੜਾ ਸੂਖਸ਼ਮ ਹੈ, ਪਤਾ ਨਹੀਂ ਕਿਹੜੇ ਪਾਸਿਓਂ ਇਸਨੇ ਆ ਜਾਣਾ ਹੈ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਆਪਾਂ ਤੁਹਾਡੇ ਨਾਲ ਮੇਰੇ ਖਿਆਲ ਪਹਿਲਾਂ ਵੀ ਸਾਂਝੇ ਕੀਤੇ ਸੀ ਕਿ ਕਿਸੇ ਨੂੰ ਸੋਹਣੀਆਂ ਅੱਖਾਂ ਦਾ ਹੀ ਹੰਕਾਰ ਹੋ ਗਿਆ। ਕਿਸੇ ਔਰਤ ਨੂੰ ਵੇਸਵਾ ਸੀ ਕਿ ਮੇਰੀਆਂ ਅੱਖਾਂ ਬੜੀਆਂ ਸੋਹਣੀਆਂ ਤੇ ਆਪਣੀ ਦਾਸੀ ਨੂੰ ਕਿਹਾ ਕਿ ਸੁਰਮਾ ਪੀਸ, ਤੇ ਉਹਨੇ ਮੋਟਾ ਪੀਸ ਦਿੱਤਾ ਤੇ ਕਹਿੰਦੀ ਅੱਖਾਂ ਦੇ ਵਿੱਚ ਰੜਕ ਪੈਂਦੀ ਹੈ, ਮੋਟਾ ਸੁਰਮਾ ਪੀਸ ਦਿੱਤਾ ਤੂੰ। ਤੇ ਮਹਾਰਾਜ ਕਹਿੰਦੇ ਆ ਕਿ ਜਦੋਂ ਮਰ ਗਈ, ਕਿਸੇ ਨੇ ਬਾਤ ਨਾ ਪੁੱਛੀ, ਸਰੀਰ ਜੰਗਲ ਦੇ ਵਿੱਚ ਸੁੱਟ ਦਿੱਤਾ ਤੇ ਉਹਨਾਂ ਅੱਖਾਂ ਦੇ ਵਿੱਚ ਹੀ ਪੰਛੀਆਂ ਨੇ ਆਲ੍ਹਣੇ ਬਣਾ ਕੇ ਤੇ ਰਹਿਣਾ ਸ਼ੁਰੂ ਕਰ ਦਿੱਤਾ। ਉਹਨਾਂ ਅੱਖਾਂ ਦੇ ਟੋਇਆਂ ਦੇ ਵਿੱਚ ਪੰਛੀ ਹੁਣ ਆਲ੍ਹਣੇ ਪਾ ਕੇ ਤੇ ਰਹਿ ਰਹੇ ਆ, ਉਹਨਾਂ ਦਾ ਵਾਸਾ ਹੈ। ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ। ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਲੋਇਣ ਕਹਿੰਦੇ ਅੱਖਾਂ ਨੂੰ, ਜਿਨ੍ਹਾਂ ਅੱਖਾਂ ਨੇ ਜੱਗ ਨੂੰ ਮੋਹਿਆ ਸੀ, ਲੋਕ ਅੱਖਾਂ ਵੇਖ ਕੇ ਮੋਹਿਤ ਹੋ ਗਏ। ਆ ਪਿੱਛੇ ਜੇ ਇੱਕ ਸੋਸ਼ਲ ਮੀਡੀਆ ਤੇ ਰੀਲ ਬੜੀ ਚੱਲੀ ਸੀ, ਲੋਕ ਉਹਦੀਆਂ ਹਰਿਦੁਆਰ ਕਿਤੇ ਸ਼ਾਇਦ ਗਈ ਸੀ ਉਹ ਬੱਚੀ, ਤੇ ਉਹਦੀਆਂ ਅੱਖਾਂ ਵੇਖ ਕੇ ਲੋਕ ਰੀਲਾਂ ਹੀ ਪਾਈ ਜਾਣ ਕਿ ਭਾਈ ਬੜੀ ਇਹ ਮਸ਼ਹੂਰ ਹੋ ਗਈ। ਤੇ ਗਰੀਬ ਘਰਾਂ ਦੇ ਵਿੱਚ ਕਈ ਐਸੇ ਬੱਚੇ ਪਏ ਆ ਤੇ ਜਿਹੜੇ ਮਾਣ ਕਰਦੇ ਆ, ਵੇਸਵਾ ਨੇ ਮਾਣ ਕੀਤਾ। ਬਾਬਾ ਫਰੀਦ ਸਾਹਿਬ ਕਹਿੰਦੇ, ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੂਏ ਬਹਿਠ। ਜਿਹੜੀਆਂ ਕਜਲੇ ਦੀ ਧਾਰੀ ਨਹੀਂ ਸੀ ਅੱਖਾਂ ਸਹਿੰਦੀਆਂ, ਉਹਨਾਂ ਦੇ ਵਿੱਚ ਅੱਜ ਪੰਛੀਆਂ ਨੇ ਆਲ੍ਹਣੇ ਪਾਏ, ਵਿੱਚ ਬੈਠੇ ਆ। ਮਾਣ ਕਿਸੇ ਚੀਜ਼ ਦਾ ਵੀ ਬੰਦੇ ਨੂੰ ਹੋ ਸਕਦਾ ਆ, ਜ਼ਰੂਰੀ ਨਹੀਂ ਕਿ ਧਨ ਦਾ ਮਾਣ ਆ, ਬੜਿਆਂ ਤਰੀਕਿਆਂ ਦਾ ਵਾ। ਹੁਣ ਇਹ ਬੀਬੀ ਕਹਿੰਦੀ ਹੈ ਕਿ ਮੈਂ ਹੰਕਾਰ ਕਰ ਲਿਆ, ਹੰਕਾਰ।